ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਪਾਉਣ ਲੱਗੇ ਜਿਹੜੀ, ਇਹ ਸੁਣ ਕੇ ਤੁਹਾਨੂੰ ਵੀ ਕਾਫੀ ਗੱਲਾਂ ਦਾ ਪਤਾ ਲੱਗੂ ਵੀ ਅੱਜ ਕੱਲ੍ਹ ਰਿਸ਼ਤੇਦਾਰ ਕੀ ਕਰਦੇ ਨੇ ਤੇ ਯਾਰ ਦੋਸਤ ਕੀ ਕਰਦੇ ਨੇ। ਕੋਈ ਕੰਮ ਦੇਖੋ ਛੋਟਾ ਵੱਡਾ ਨਹੀਂ ਹੁੰਦਾ। ਜਿਹੜੇ ਸਾਡੇ ਬਿਹਾਰੀ ਵੀਰ ਆ ਕੇ ਇੱਧਰ ਰੇਹੜੀਆਂ ਲਾਉਂਦੇ ਨੇ, ਮੂੰਗਫਲੀ ਵੇਚਦੇ ਨੇ ਜਾਂ ਹੋਰ ਛੋਟੇ-ਮੋਟੇ ਕੰਮ ਸੜਕਾਂ ਤੇ ਉਹਨਾਂ ਦੇ ਛੋਟੇ-ਛੋਟੇ ਬੱਚੇ ਵੀ ਕਰਦੇ ਨੇ। ਦੇਖਦੇ ਹਾਂ ਕਿ ਨਹੀਂ ਆਪਾਂ ਦੇਖਦੇ, ਹੋਟਲਾਂ ਤੇ ਛੋਟੇ-ਛੋਟੇ ਬੱਚੇ ਲੱਗੇ ਹੋਏ ਨੇ। ਉਹ ਆਪਸ ਵਿੱਚ ਹੀ ਕਿਸੇ ਨੂੰ ਕੁਛ ਨਹੀਂ ਕਹਿੰਦੇ ਵੀ ਤੇਰਾ ਕੰਮ ਬਹੁਤ ਛੋਟਾ, ਨਾ। ਸਾਡੇ ਪੰਜਾਬੀਆਂ ਦੇ ਵਿੱਚ ਇੱਕ ਇਹ ਬੜੀ ਰੀਤੀ ਆ, ਜੇ ਕੋਈ ਪੰਜਾਬੀ ਮੁੰਡਾ ਰੇਹੜੀ ਲਾ ਲਵੇ ਜਾਂ ਛੋਟੀ ਜਿਹੀ ਚਾਹ ਦੀ ਦੁਕਾਨ ਕਰ ਲਵੇ ਜਾਂ ਕੋਈ ਹੋਰ ਛੋਟਾ-ਮੋਟਾ ਕੰਮ ਤੋਰ ਲਵੇ, ਪਤਾ ਕੀ ਕਹਿਣਗੇ? ਜੇ ਤਾਂ ਉਹ ਕੁਆਰਾ ਤਾਂ ਕਹਿਣਗੇ, ਤੇਰੀ ਸ਼ਾਦੀ-ਸ਼ੁਦੀ ਨਹੀਂ ਹੁਣ ਹੋਣੀ, ਤੂੰ ਭੁੱਲ ਜੀਂ। ਦੇਖੋ, ਜੇ ਉਹਦੇ ਬੱਚੇ ਛੋਟੇ ਨੇ ਤਾਂ ਕਹਿਣਗੇ, ਤੇਰੇ ਬੱਚਿਆਂ ਦਾ ਵਿਆਹ ਮੰਗਣਾ ਨਹੀਂ ਹੋਣਾ, ਹੁਣ ਤੂੰ ਭੁੱਲ ਜੀਂ। ਦੇਖੋ ਬਈ, ਵਿਆਹ ਮੰਗਣਾ ਕਿਉਂ ਨਹੀਂ ਹੋਣਾ? ਉਹ ਕੋਈ ਗਲਤ ਕੰਮ ਤਾਂ ਨਹੀਂ ਕਰਦਾ, ਨਸ਼ਾ ਤਾਂ ਨਹੀਂ ਵੇਚਦਾ ਜਾਂ ਉਹ ਨਸ਼ਾ ਖਾਂਦਾ ਤਾਂ ਨਹੀਂ ਹੈ ਕਿ ਨਹੀਂ? ਉਹ ਮਿਹਨਤ ਕਰਕੇ ਕਮਾਉਂਦਾ। ਜਿਹਦੇ ਕੋਲ ਚਾਰ ਪੈਸੇ ਨੇ, ਉਹ ਕੰਮ ਭਾਵੇਂ ਕੋਈ ਵੀ ਕਰਦਾ, ਭਾਵੇਂ ਛੋਟਾ ਭਾਵੇਂ ਵੱਡਾ, ਰਿਸ਼ਤਾ ਤੁਹਾਡਾ ਤਾਂ ਹੀ ਤੁਹਾਡਾ ਹੋਊ ਤੇ ਤਾਂ ਹੀ ਤੁਹਾਡੇ ਬੱਚਿਆਂ ਦੇ ਚੰਗੀ ਭਵਿੱਖ ਬਣਾਓਗੇ, ਪੜ੍ਹਾਓਗੇ, ਲਿਖਾਓਗੇ ਤੇ ਉਹਨਾਂ ਨੂੰ ਚੰਗੀਆਂ ਨੌਕਰੀਆਂ ਤੇ ਲਾਵੋਗੇ, ਹੈ ਕਿ ਨਹੀਂ? ਜੇ ਤੁਹਾਡੇ ਕੋਲ ਚਾਰ ਪੈਸੇ ਹੋਣਗੇ, ਤੁਸੀਂ ਆਪਦਾ ਘਰ ਮਕਾਨ ਬਣਾਵੋਗੇ, ਗੱਡੀ ਲਵੋਗੇ, ਚੰਗੇ ਵਧੀਆ ਬੰਦਿਆਂ ਦੇ ਵਿੱਚ ਤੁਹਾਡੀ ਬੈਠਣੀ ਉੱਠਣੀ ਹੋਊ। ਕਿਉਂ ਪੈਸੇ ਨਾਲ ਹੀ ਸਾਰਾ ਕੁਛ ਆ। ਪੈਸੇ ਦੀ ਖੇਡ ਇੱਕ ਇਹੋ ਜਿਹੀ ਆ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਇੱਜ਼ਤਦਾਰ ਕੰਮ ਹੋਵੇ। ਇਸ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਹਨਾਂ ਦੇ ਸਾਰਾ ਪਰਿਵਾਰ ਕੰਮ ਕਰਦਾ। ਬਿਹਾਰੀ ਮੇਰੇ ਵੀਰ ਭੈਣ ਜਿਹੜੇ ਆ ਕੇ ਇੱਧਰ ਕਾਮਯਾਬ ਹੋਏ ਨੇ, ਆਪਣੇ ਵਰਗੇ ਆਪਾਂ ਓਨਾ ਮਕਾਨ ਤੇ ਪੈਸਾ ਨਹੀਂ ਲਾ ਸਕਦੇ ਜਿੰਨਾ ਉਹਨਾਂ ਦੇ ਮਕਾਨਾਂ ਦੇ ਉੱਤੇ ਪੈਸਾ ਲੱਗਿਆ। ਦੇਖ ਕੇ ਹੈਰਾਨ ਹੋ ਜਾਈਦਾ। ਕੰਧਾਂ ਤੇ ਵੀ ਪੱਥਰ ਲੱਗਿਆ ਹੋਇਆ। ਆਪਣੇ ਵਰਗੇ ਹੇਠਾਂ ਪੱਥਰ ਲਾ ਕੇ ਕਹਿੰਦੇ ਨੇ ਜੀ, ਅਸੀਂ ਤਾਂ ਬਹੁਤ ਵਧੀਆ, ਸਾਡਾ ਤਾਂ ਜੀ ਕਰੋੜ ਰੁਪਈਆ ਲੱਗ ਗਿਆ ਜੀ, ਸਾਡਾ ਇੰਨਾ ਲੱਗ ਗਿਆ। ਉਹਨਾਂ ਨੇ ਫਿਰ ਕਿੰਨਾ ਲਾਇਆ ਹੋਊਗਾ? ਤੁਹਾਡੇ ਦੇਸ਼ 'ਚੋਂ ਕਮਾ ਕੇ ਲਾਏ ਨੇ, ਤੁਹਾਡੀ ਸਟੇਟ ਤੋਂ ਹੀ। ਤੁਸੀਂ ਬਾਹਰ ਨੂੰ ਭੱਜਦੇ ਹੋ। ਬਾਹਰੋਂ ਆ ਕੇ ਜਿਹੜੇ ਹੁਣ ਬੱਚੇ ਆਏ ਨੇ, ਉਹਨਾਂ ਨੂੰ ਮੈਂ ਤਾਂ ਕਹਿੰਦੀ ਹਾਂ ਅਮਰੀਕਾ ਸਰਕਾਰ ਨੇ ਬਹੁਤ ਵੱਡੀ ਅਕਲ ਦੇਤੀ। ਉਹਨਾਂ ਨੇ ਕੋਈ ਛੋਟਾ ਵੱਡਾ ਕੰਮ ਨਹੀਂ ਦੇਖਿਆ, ਆ ਕੇ ਸਾਰੇ ਕੰਮ ਤੇ ਲੱਗ ਗਏ ਨੇ। ਕੋਈ ਛੋਟਾ ਚਾਹੇ ਕੋਈ ਕਿਵੇਂ ਵੀ ਲੱਗਿਆ, ਸਾਰੇ ਲੱਗ ਗਏ ਨੇ ਕਿ ਉਹਨਾਂ ਨੂੰ ਪਤਾ ਵੀ ਬਾਹਰ ਇਹੋ ਜਿਹੇ ਅਸੀਂ ਕੰਮ ਕਰਦੇ ਸੀ। ਤੇ ਇੱਧਰ ਸਾਡਾ ਕੋਈ ਮੁੰਡਾ ਬਰਗਰ ਵੇਚਣ ਲੱਗ ਜਾਵੇ ਰੇਹੜੀ ਤੇ ਖੜ੍ਹ ਕੇ ਪੰਜਾਬੀ, ਚਾਹੇ ਕਿਸੇ ਵੀ ਜਾਤ ਬਰਾਦਰੀ ਦਾ, ਜ਼ਿਮੀਂਦਾਰਾਂ ਦਾ ਨਹੀਂ ਮੈਂ ਇਕੱਲਾ ਕਹਿੰਦੀ। ਅੱਜ ਕੱਲ੍ਹ ਵਿਹੜੇ ਵਾਲੇ ਮੁੰਡਿਆਂ ਨੂੰ ਵੀ ਟੋਕਦੇ ਨੇ ਉਹਨਾਂ ਦੇ ਰਿਸ਼ਤੇਦਾਰ, ਜੋ ਕਿ ਪੜ੍ਹਿਆ ਲਿਖਿਆ ਚੰਗਾ ਅਫਸਰ ਹੈ, ਜਿਹਦੇ ਕੋਲ ਚਾਰ ਪੈਸੇ ਨੇ। ਉਹ ਯਾਰ ਕੀ ਤੂੰ ਤਾਂ ਰੇਹੜੀ ਲਾਈ ਖੜ੍ਹਾ ਬਰਗਰਾਂ ਦੀ, ਤੂੰ ਤਾਂ ਮੂੰਗਫਲੀ ਵੇਚਣ ਲੱਗ ਗਿਆ, ਤੂੰ ਤਾਂ ਕੇਲੇ ਫਲੀਆਂ ਵੇਚਣ ਲੱਗ ਗਿਆ, ਇਹ ਤਾਂ ਬਹੁਤ ਘਟੀਆ ਕੰਮ ਆ। ਕਿ ਉਹਦੇ ਕੋਲੇ ਚਾਰ ਪੈਸੇ ਨੇ, ਤੁਸੀਂ ਉਹਦੀ ਰੀਸ ਨਾ ਕਰੋ। ਤੁਸੀਂ ਆਪਦਾ ਹਾਲਤ ਦੇਖੋ, ਆਪਦੇ ਘਰ ਦੀ ਦੇਖੋ, ਤੁਸੀਂ ਕਿਸੇ ਦੇ ਮਗਰ ਨਾ ਲੱਗੋ। ਲੋਕਾਂ ਨੂੰ ਤਾਂ ਕੰਮ ਹੀ ਇਹੀ ਆ, ਫੜ ਫੜ ਲੱਤਾਂ ਖਿੱਚੀ ਜਾਂਦੇ ਨੇ। ਇਹ ਤਾਂ ਜਿੰਨਾ ਚਿਰ ਤੁਸੀਂ ਲੋਕਾਂ ਦੀਆਂ ਸੁਣੋਗੇ, ਕਦੇ ਕਾਮਯਾਬ ਨਹੀਂ ਹੋਵੋਗੇ। ਮੈਂ ਗਰੰਟੀ ਨਾਲ ਕਹਿੰਦੀ ਹਾਂ, 100% ਨਹੀਂ, ਮੈਂ 1000%, ਕਰੋੜਾਂ ਮਣਾ ਪਰਸੈਂਟ ਨਾਲ ਕਹਿੰਦੀ ਹਾਂ, ਜੇ ਤੁਸੀਂ ਲੋਕਾਂ ਦੀਆਂ ਗੱਲਾਂ ਸੁਣੋਗੇ, ਦਿਮਾਗ ਤੇ ਲਾਵੋਗੇ, ਦਿਲ ਤੇ ਲਾਵੋਗੇ, ਕਦੇ ਕਾਮਯਾਬ ਨਹੀਂ ਹੋਵੋਗੇ। ਜੇ ਆਪਦੀ ਬੇਬੇ ਦੀ ਗੱਲ ਧਿਆਨ ਨਾਲ ਸੁਣੋਗੇ, ਮੈਂ ਕਹਿੰਦੀ ਹਾਂ, ਕੰਮ ਛੋਟਾ ਵੱਡਾ ਕੋਈ ਨਹੀਂ ਹੁੰਦਾ, ਜਿਹੜਾ ਮਿਲਦਾ ਮਰਦ।